ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JSD Punjab media. ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਹੈ ਜੀ ਤੁਹਾਨੂੰ ਹਰ ਵਾਰ ਹਰੇਕ ਨਵੇਂ ਸ਼ਹਿਰ ਵਿੱਚ, ਹਰੇਕ ਨਵੇਂ ਪਿੰਡ ਵਿੱਚ ਜਾ ਕੇ ਤੁਹਾਨੂੰ ਕੁਝ ਨਵਾਂ ਦਿਖਾਈਏ। ਤੇ ਅੱਜ ਅਸੀਂ ਜੀ ਨਨਕੌਣੀ ਪਿੰਡ ਵਿੱਚ ਦੀ ਲੰਘ ਰਹੇ ਸੀ ਤਾਂ ਅਸੀਂ ਦੇਖਿਆ ਕਿ ਇੱਥੇ ਬੜੀ ਹੀ ਯੂਨੀਕ ਤਰ੍ਹਾਂ ਦੀ ਖੇਤੀ ਕੀਤੀ ਹੋਈ ਸੀ। ਤੇ ਅਸੀਂ ਦੇਖਿਆ ਕਿ ਜਦੋਂ ਅਸੀਂ ਇਹਨਾਂ ਕੋਲ ਪਹੁੰਚੇ ਤਾਂ ਅਸੀਂ ਦੇਖਿਆ ਕਿ ਜਿਹੜੀ ਯੂਨੀਕ ਖੇਤੀ ਸੀ, ਇਹ ਜੀ ਸਟ੍ਰਾਬੇਰੀ ਦੀ ਖੇਤੀ ਕੀਤੀ ਹੋਈ ਸੀ। ਸਾਨੂੰ ਇਹ ਬੜੀ ਹੀ ਪਿਆਰੀ ਲੱਗੀ ਦੇਖਣ ਵਿੱਚ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਟਰੀਜ਼ ਦੇ ਛੋਟੇ ਛੋਟੇ ਪੌਦਿਆਂ ਉੱਪਰ ਬੜੀਆਂ ਹੀ ਸੋਹਣੀਆਂ ਤਰ੍ਹਾਂ ਦੀਆਂ ਸਟ੍ਰਾਬੇਰੀਜ਼ ਲੱਗੀਆਂ ਹੋਈਆਂ ਸੀ। ਕੁਝ ਹਰੀਆਂ ਸੀ, ਕੁਝ ਲਾਲ ਸੀ। ਦੇਖਿਆ ਜਾਵੇ ਤਾਂ ਇਹਨਾਂ ਨੇ ਦੱਸਿਆ ਕਿ ਜਿਹੜੀਆਂ ਲਾਲ ਸਟ੍ਰਾਬੇਰੀਆਂ ਹਰ ਦੇ ਉਹਨਾਂ ਨੂੰ ਤੋੜ ਕੇ ਉਹਨਾਂ ਦੀ ਸੇਲ ਕਰਦੇ ਆ। ਫਿਰ ਸਾਨੂੰ ਲਾਲ ਸਟ੍ਰਾਬੇਰੀਆਂ ਤਾਂ ਬਹੁਤ ਘੱਟ ਮਾਤਰਾ ਵਿੱਚ ਦੇਖਣ ਨੂੰ ਮਿਲੀਆਂ, ਜ਼ਿਆਦਾਤਰ ਜਿਹੜੀਆਂ ਸਟ੍ਰਾਬੇਰੀਆਂ ਸੀ ਉਹ ਗ੍ਰੀਨ। ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ ਉਹਨਾਂ ਨਾਲ ਜਿਨ੍ਹਾਂ ਨੇ ਇਹ ਯੂਨੀਕ ਤਰ੍ਹਾਂ ਦੀ ਖੇਤੀ ਕੀਤੀ ਹੋਈ ਹੈ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ। ਓਕੇ ਜੀ। ਹਾਂਜੀ ਸਰ, ਅਸੀਂ ਇੱਥੋਂ ਦੀ ਲੰਘ ਰਹੇ ਸੀ ਤਾਂ ਅਸੀਂ ਦੇਖਿਆ ਕਿ ਤੁਸੀਂ ਬੜੀ ਪਿਆਰੀ ਖੇਤੀ ਕੀਤੀ ਹੋਈ ਸੀ, ਤਾਂ ਅਸੀਂ ਜਾਣਨਾ ਚਾਹਾਂਗੇ ਤੁਸੀਂ ਇਹ ਖੇਤੀ ਕਿੰਨੇ ਸਾਲਾਂ ਤੋਂ ਕਰ ਰਹੇ ਹੋ?
ਪਹਿਲਾਂ ਤਾਂ ਭਾਈ ਤੁਹਾਡਾ ਬਹੁਤ ਬਹੁਤ, ਤੁਹਾਡੇ JSTV ਦਾ, ਜਿਹੜੇ ਤੁਸੀਂ ਆਪਣਾ ਟਾਈਮ ਕੱਢ ਕੇ ਮੇਰੇ ਕੋਲ ਆਏ ਤੇ ਲੋਕਾਂ ਨੂੰ ਨਵੀਂ ਜਾਣਕਾਰੀ ਦੇਣ ਵਾਸਤੇ ਆਏ ਆ, ਹਨਾ।
ਹਾਂਜੀ।
ਤੇ ਤੁਹਾਡਾ ਬਹੁਤ ਬਹੁਤ thank you, ਹਨਾ। ਤੇ ਇਹ ਭਾਈ ਜਿਹੜੀ ਮੈਂ ਖੇਤੀ ਹੈ, ਇਹ ਪੂਰੇ ਪਿਛਲੇ ਕਰੀਬ 10 ਸਾਲ ਤੋਂ ਸਟ੍ਰਾਬੇਰੀ ਦੀ ਖੇਤੀ ਕਰ ਰਿਹਾ ਤੇ ਇਹ ਲੋਕਾਂ ਵਾਸਤੇ ਇੱਕ ਨਵੀਂ ਸੇਧ ਦੇ ਰਹੇ ਹਾਂ, ਹਨਾ।
ਹਾਂਜੀ ਸਰ। ਤੇ ਸਰ, ਅਸੀਂ ਦੇਖਿਆ ਕਿ ਬੜੀ ਪਿਆਰੀ ਹੈ ਤੇ ਅਸੀਂ ਦੇਖ ਰਹੇ ਸੀ ਕਿ ਕੁਛ ਲਾਲ ਤਰ੍ਹਾਂ ਦੀ ਸਟ੍ਰਾਬੇਰੀ ਬਹੁਤ ਹੀ ਘੱਟ ਸੀ ਤੇ ਹਰੀਆਂ ਜ਼ਿਆਦਾ ਸੀ। ਫਿਰ ਤੁਸੀਂ ਇਹਦੀ ਹਰ ਰੋਜ਼ ਤੁੜਵਾਈ ਕਰਦੇ ਹੋ ਤੇ ਇਹਦੀ ਸੇਲ ਕਰਦੇ ਹੋ?
ਹਾਂ, ਇਹ ਤਾਂ ਹੁਣ ਤੁਹਾਡੇ ਆਉਣ ਤੋਂ ਪਹਿਲਾਂ ਇਹਦੀ ਤੁੜਾਈ ਹੋ ਕੇ ਹਟੀ ਹੈ ਨਾ। ਇਸ ਕਰਕੇ ਤੁਹਾਨੂੰ ਉਹ ਲਾਲ ਨਹੀਂ ਦਿਖ ਰਹੇ ਹੈ।
ਅੱਛਾ ਜੀ। ਅੱਛਾ ਜੀ।
ਤੇ ਜੇ ਤੁਸੀਂ ਪਰਸੋਂ, ਇੱਕ ਦਿਨ ਅਸੀਂ ਸੰਨ ਛੱਡ ਕੇ ਤੁੜਾਈ ਕਰਦੇ, ਜਦੋਂ ਪਰਸੋਂ ਨੂੰ ਆਓਗੇ ਤਾਂ ਤੁਹਾਨੂੰ ਫਿਰ ਬਹੁਤ ਲਾਲ ਸਟ੍ਰਾਬੇਰੀ ਦਿਸਣਗੇ, ਹੈ ਨਾ।
ਓਕੇ।
ਤੇ ਅਸੀਂ ਤਕਰੀਬਨ ਇੱਕ ਦਿਨ ਇੱਕ ਇੱਕ ਰੋਜ਼ ਛੱਡ ਕੇ ਰੋਜ਼ਾਨਾ ਦੀ ਤੁੜਾਈ ਹੁੰਦੀ ਹੈ।
ਹਾਂਜੀ, ਤੇ ਸਰ ਫਿਰ ਇਹਦਾ ਕੀ ਕਹਿੰਦੇ ਨੇ, ਫਿਰ ਸਰਦੀ ਬਹੁਤ ਜ਼ਿਆਦਾ ਪੈ ਰਹੀ ਹੈ, ਫਿਰ ਉਸ ਚੀਜ਼ ਦਾ ਕੀ ਸਟ੍ਰਾਬੇਰੀ 'ਤੇ ਜ਼ਿਆਦਾ ਇਫੈਕਟ ਪੈ ਰਿਹਾ ਜਾਂ ਫਿਰ ਮੌਸਮ ਬਿਲਕੁਲ ਸਟ੍ਰਾਬੇਰੀ ਦੇ ਅਕੋਰਡਿੰਗ ਸਹੀ ਹੈ?
ਨਹੀਂ, ਇਹ ਭੈਣ ਜੀ ਇਹਨੂੰ ਨਾ ਦੋਨੇ ਗਰਮੀ ਔਰ ਸਰਦੀ ਦੋਨਾਂ ਤੋਂ ਹੀ ਬਚਾਉਣਾ ਪੈਂਦਾ।
ਅੱਛਾ ਜੀ।
ਜਦੋਂ ਅਸੀਂ ਇਹਦੀ ਪਲਾਂਟੇਸ਼ਨ ਕਰਦੇ ਹਾਂ ਨਾ, ਉਸ ਟਾਈਮ ਸਤੰਬਰ ਦੇ ਵਿੱਚ ਇਹਦੀ ਪਲਾਂਟੇਸ਼ਨ ਹੁੰਦੀ ਹੈ, ਨਾ।
ਹਾਂਜੀ ਸਰ। Okay sir.
ਤੇ ਉਸ ਟਾਈਮ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ।
ਅੱਛਾ ਜੀ।
ਉਦੋਂ ਗਰਮੀ ਤੋਂ ਬਚਾਉਣ ਲਈ ਇਹਦੇ 'ਤੇ ਪੂਰਾ ਅਸੀਂ ਫੁਹਾਰਾ ਸਿਸਟਮ ਲੱਗਦਾ।
ਅੱਛਾ ਜੀ।
ਹਾਂ, ਉਦੋਂ ਇਹ ਇਸ ਤਰ੍ਹਾਂ ਨਹੀਂ ਹੁੰਦਾ, ਉਦੋਂ ਇਹ 'ਤੇ ਫੁਹਾਰਾ ਸਿਸਟਮ ਲੱਗਿਆ ਹੁੰਦਾ, ਉਹ ਗਰਮੀ ਤੋਂ ਬਚਾ ਕੇ ਰੱਖਦਾ।
ਅੱਛਾ ਜੀ।
ਹੁਣ ਜਿਵੇਂ ਤੁਸੀਂ ਆਏ, ਹੁਣ ਸਰਦੀ ਦਾ ਆ ਗਿਆ, ਹਨਾ।
ਹਾਂਜੀ ਸਰ।
ਤੇ ਸਰਦੀ ਦੇ ਤੋਂ ਬਚਾਉਣ ਲਈ ਉੱਤੋਂ ਅਸੀਂ ਆਹ ਦੇਖ ਰਹੇ ਹਾਂ ਜਿਹੜਾ ਵਾਈਟ ਪੇਪਰ ਨੀਚੇ ਪਿਆ ਹੋਇਆ, ਹਨਾ।
ਹਾਂਜੀ ਸਰ।
ਇਹ ਅਸੀਂ ਹੁਣ ਸ਼ਾਮ ਨੂੰ ਬਸ ਹੁਣੇ ਸ਼ੁਰੂ ਹੋਣ ਵਾਲਾ ਕੰਮ, ਤੇ ਇਹਨੂੰ ਸਾਰੇ ਨੂੰ ਅਸੀਂ ਕਵਰ ਕਰ ਦੇਣਾ, ਬੰਦ ਕਰ ਦੇਣਾ, ਸਰਦੀ ਤੋਂ ਵੀ ਬਚਾ ਕੇ ਰੱਖਣਾ।
ਹਾਂਜੀ ਹਾਂਜੀ। ਓਕੇ ਸਰ। ਹਾਂਜੀ, ਤੇ ਸਰ ਇਹ ਪੂਰੇ ਕਿੰਨੇ ਏਰੀਏ ਵਿੱਚ ਫੈਲੀ ਹੋਈ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ? ਸਾਨੂੰ ਚਾਰੇ ਤਰਫ ਸਿਰਫ ਸਟ੍ਰਾਬੇਰੀ ਸਟ੍ਰਾਬੇਰੀ ਦਿਖ ਰਹੀ ਹੈ, ਸਾਨੂੰ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ। ਤਾਂ ਅਸੀਂ ਜਾਣਨਾ ਚਾਹਾਂਗੇ ਕਿ ਕਿੰਨੇ ਏਰੀਏ ਵਿੱਚ ਆਪਣੀ ਸਟ੍ਰਾਬੇਰੀ ਫੈਲੀ ਹੋਈ ਹੈ ਜੀ?
ਇਹ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਹੀ ਅਸੀਂ, ਪਹਿਲਾਂ ਮੈਂ 1 ਏਕੜ ਤੋਂ ਹੀ ਸਟਾਰਟ ਕੀਤਾ ਸੀਗਾ।
ਅੱਛਾ ਜੀ।
ਤੇ ਇਸ ਟਾਈਮ ਅਸੀਂ ਇਸ ਵਾਰ ਸਾਡੇ ਕੋਲ ਇਹ 7 ਏਕੜ ਦੇ ਕਰੀਬ ਸਟ੍ਰਾਬੇਰੀ ਲੱਗਿਆ ਹੋਇਆ ਜੀ।
ਠੀਕ ਹੈ ਜੀ, ਓਕੇ ਜੀ। ਔਰ ਸਟ੍ਰਾਬੇਰੀ ਤੋਂ ਇਲਾਵਾ ਅਸੀਂ ਦੇਖਿਆ ਕਿ ਤੁਸੀਂ ਹੋਰ ਵੀ ਕਈ ਤਰ੍ਹਾਂ ਦੀਆਂ ਸਬਜ਼ੀਆਂ ਜਾਂ ਫਿਰ ਵੈਜੀਟੇਬਲਸ ਦਾ ਉੱਧਰ ਪਲਾਂਟੇਸ਼ਨ ਹੋ ਰਿਹਾ ਸੀਗਾ, ਕਿ ਹੋਰ ਹੋਰ ਕਿਸ ਕਿਸ ਤਰ੍ਹਾਂ ਦੀ ਤੁਸੀਂ ਸਬਜ਼ੀ ਜਾਂ ਫਰੂਟਸ ਪੈਦਾ ਕਰਦੇ ਹੋ ਜਾਂ ਫਿਰ ਬੀਜ ਉਗਾਉਂਦੇ ਹੋ?
ਹਾਂਜੀ, ਇਸ ਅਸੀਂ ਸਟ੍ਰਾਬੇਰੀ ਤੋਂ ਇਲਾਵਾ ਭੈਣ ਜੀ ਮੈਂ ਹੁਣ ਖਰਬੂਜੇ ਦੀ ਕਾਸ਼ਤ ਹੋਈ ਹੋਈ ਹੈ ਨਾ, ਖਰਬੂਜਾ ਲਗਾਉਂਦੇ ਹਾਂ ਨਾ, ਤਰਬੂਜ ਲਗਾਈਦਾ ਹੈ ਨਾ।
ਅੱਛਾ ਜੀ।
ਤੇ ਸਬਜ਼ੀਆਂ ਦੇ ਵਿੱਚ ਖੀਰਾ ਹੈ ਨਾ।
ਹਾਂਜੀ।
ਤੇ ਹੋਰ ਟਿੰਡੇ ਵਗੈਰਾ ਹੈ, ਮਟਰ ਵਗੈਰਾ, ਜੋ ਵੀ ਸਬਜ਼ੀ ਆਪਣੀ ਸੀਜ਼ਨ ਦੀ ਆਉਣ ਵਾਲੀ ਸਬਜ਼ੀ ਹੈ, ਹਾਂਜੀ, ਉਹ ਅਸੀਂ ਉਗਾਉਂਦੇ ਹਾਂ ਨਾ।
ਠੀਕ ਹੈ ਜੀ।
ਤੇ ਵਿਦ ਅਸੀਂ ਨਾਲ ਆਉਣ ਵਾਲੇ ਲੋਕਾਂ ਨੂੰ ਘਰੇ ਸਬਜ਼ੀ ਕਰਨ ਵਾਸਤੇ ਹੈ ਨਾ, ਜਿਹਨੇ ਘਰੇ ਆਪਦੀ ਥੋੜ੍ਹੀ ਸਬਜ਼ੀ ਬਗੀਚੀਆਂ ਲਾਉਣੀਆਂ ਨਾ, ਉਹਨਾਂ ਵਾਸਤੇ ਅਸੀਂ ਨਰਸਰੀ ਤਿਆਰ ਕਰਕੇ ਦਿੰਦੇ ਹਾਂ।
ਹਾਂਜੀ, ਹਾਂਜੀ। ਹਾਂਜੀ, ਅੱਛਾ ਜੀ।
ਹੁਣ ਪਿਆਜ਼ ਦੀ ਨਰਸਰੀ ਚੱਲ ਰਹੀ ਹੈ ਸਾਡੇ ਕੋਲੇ।
ਅੱਛਾ ਜੀ।
ਤੇ ਜਿਵੇਂ ਗੋਭੀ ਹੈ, ਟਮਾਟਰ ਹੈ, ਮਿਰਚ ਹੈ, ਸ਼ਿਮਲਾ ਮਿਰਚ ਹੈ, ਹੈ ਨਾ।
ਹਾਂਜੀ ਸਰ।
ਉਹ ਅਸੀਂ ਸਾਰੇ ਜਿਹੜੀ ਆਉਣ ਵਾਲੀ ਸਾਡੀ ਸਬਜ਼ੀ ਲੱਗਣੀ ਹੈ, ਉਹਦੀ ਅਸੀਂ ਸਾਰੀ ਨਰਸਰੀ ਤਿਆਰ ਕਰਕੇ ਦਿੰਦੇ ਹਾਂ।
ਹਾਂਜੀ ਸਰ।
ਆਉਣ ਵਾਲੇ ਹੋਰ ਆਪਣਾ ਜਨਵਰੀ 'ਚ ਕੱਦੂ ਦੀ, ਘੀਆ ਦੀਆਂ ਵੱਲਾਂ ਉਗਾਈ, ਉਹ ਵੱਲਾਂ ਉਗਾ ਰਹੇ ਹਾਂ, ਉਹ ਅਸੀਂ ਤਿਆਰ ਕਰਕੇ ਉਹ ਲੋਕਾਂ ਨੂੰ ਦੇਵਾਂਗੇ, ਹੈ ਨਾ।
ਹਾਂਜੀ।
ਉਹ ਵੀ ਅਸੀਂ ਨਾਲ ਸ਼ੁਰੂ ਕੀਤਾ ਹੈ।
ਠੀਕ ਹੈ ਜੀ। ਫਿਰ ਸਟ੍ਰਾਬੇਰੀ ਸਰ ਕਿੰਨੇ ਮੰਥ ਤੱਕ ਰਹਿੰਦੀ ਹੈ ਆਪਣੀ, ਜਿਹੜੀ ਇਹਦੀ ਫਰੂਟਸ ਕਿੰਨਾ ਟਾਈਮ ਤੱਕ ਰਹਿੰਦੇ ਆਪਣੇ ਕੋਲ?
ਇਹਦਾ ਜਿਹੜਾ ਪ੍ਰੋਪਰ ਸੀਜ਼ਨ ਹੈ ਭੈਣ ਜੀ, ਇਹ 7 ਮਹੀਨਿਆਂ ਦੀ ਕ੍ਰੌਪ ਹੁੰਦੀ ਹੈ।
ਅੱਛਾ ਜੀ।
ਪਲਾਂਟੇਸ਼ਨ ਤੋਂ ਲੈ ਕੇ ਐਂਡ ਤੁੜਾਈ ਤੱਕ, ਹੈ ਨਾ।
ਠੀਕ ਹੈ ਜੀ।
ਤੇ ਇਹ ਤਕਰੀਬਨ ਇਹ 3 ਕੁ ਮਹੀਨਿਆਂ ਬਾਅਦ ਫਰੂਟਿੰਗ ਇਹਦਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਰੋਜ਼ਾਨਾ ਤੁੜਾਈ ਚੱਲਦੀ ਹੈ, 4 ਮਹੀਨੇ ਫਰੂਟਿੰਗ ਇਹ ਦਿੰਦੀ ਹੈ।
ਓਕੇ ਸਰ, ਠੀਕ ਹੈ ਜੀ। ਤੇ ਸਰ, ਮੈਂ ਚਾਹੂੰਗੀ ਕਿ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਜਿਸ ਤਰ੍ਹਾਂ ਤੁਸੀਂ ਸਟ੍ਰਾਬੇਰੀ ਤੋਂ ਲੈ ਕੇ ਹੋਰ ਕਈ ਤਰ੍ਹਾਂ ਦੀਆਂ ਫਰੂਟਸ ਔਰ ਵੈਜੀਟੇਬਲਸ ਉਗਾ ਰਹੇ ਹੋ, ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਮੈਸੇਜ ਦਿਓ ਕਿ ਜਿਹੜੇ ਸਿਰਫ ਕਣਕ ਔਰ ਝੋਨੇ ਦੀ ਬਿਜਾਈ ਵਿੱਚ ਹੀ ਲੱਗੇ ਰਹਿੰਦੇ, ਉਹਨਾਂ ਤੋਂ ਇਲਾਵਾ ਕੁਝ ਹੋਰ ਨਵੇਂ ਤਰੀਕੇ ਦਾ ਉਹ ਕਰਨ।
ਹਾਂ, ਤੁਹਾਡਾ ਇਹ ਵਧੀਆ ਕੁਐਸਚਨ ਹੈ ਜੀ। ਤੇ ਮੈਂ ਅਸਲ ਨਵੇਂ ਕਿਸਾਨਾਂ ਨੂੰ, ਨਵੀਂ ਆਉਣ ਵਾਲੀ ਯੂਥ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਆਪਣਾ ਇਹ ਇਕੱਲਾ ਝੋਨਾ ਕਣਕ ਨਹੀਂ, ਤੁਸੀਂ ਇਸ ਤਰ੍ਹਾਂ ਦੀਆਂ ਨਵੀਆਂ ਖੇਤੀਆਂ ਕਰੋ। ਅੱਜ ਕੱਲ੍ਹ ਦਾ ਆਪਣਾ ਯੂਥ ਹੈ ਇੱਥੋਂ ਬਾਹਰ ਵੱਲ ਮੁੱਖ ਕੀਤਾ ਹੋਇਆ ਹੈ ਨਾ, ਬਾਹਰ ਵੱਲ ਜਾ ਰਿਹਾ ਨਾ। ਆਪਣੇ ਆਪਣੇ ਖੇਤਾਂ ਦੇ ਵਿੱਚ ਰਹਿ ਕੇ, ਆਪਣੇ ਮਾਤਾ ਪਿਤਾ ਦੇ ਕੋਲੇ ਰਹਿ ਕੇ, ਹੈ ਨਾ, ਆਪਾਂ ਵਧੀਆ ਇਸ ਤਰ੍ਹਾਂ ਦੀਆਂ ਖੇਤੀਆਂ ਕਰਕੇ ਚੰਗਾ ਵਧੀਆ ਮੁਨਾਫਾ ਲੈ ਸਕਦੇ ਹਾਂ, ਹੈ ਨਾ। ਤੇ ਆਉਣ ਵਾਲੇ ਯੂਥ ਨੂੰ ਮੈਂ ਕਹਿਣਾ ਵੀ ਉਹ ਝੋਨੇ ਕਣਕ ਨੂੰ ਛੱਡ ਕੇ ਇਸ ਤਰ੍ਹਾਂ ਦੀਆਂ ਖੇਤੀਆਂ ਕਰਨ ਜਿਹਦੇ ਵਿੱਚੋਂ ਆਪਾਂ ਨੂੰ ਅੱਛਾ ਮੁਨਾਫਾ ਹੁੰਦਾ ਤੇ ਨਾਲੇ ਆਪਾਂ ਉਹਦੇ ਇੱਥੇ ਰਹਿ ਕੇ ਆਪਦੇ ਮਾਂ ਪਿਓ ਦੀ ਸੇਵਾ ਕਰ ਸਕੀਏ।
ਠੀਕ ਹੈ ਸਰ। ਅਸੀਂ ਤੁਹਾਡੇ ਵੀਰ ਜੀ ਨਾਲ ਗੱਲਬਾਤ ਕਰਾਈ, ਉਹਨਾਂ ਨੇ ਸਾਨੂੰ ਸਟ੍ਰਾਬੇਰੀ ਦੀ ਖੇਤੀ ਬਾਰੇ ਦੱਸਿਆ ਤੇ ਹੋਰ ਕਈ ਤਰ੍ਹਾਂ ਦੀਆਂ ਫਸਲਾਂ ਨਾਲ ਵੀ ਜਾਣੂ ਕਰਵਾਇਆ, ਜੋ ਸਾਡੀ ਪੰਜਾਬ ਦੀ ਨਵੀਂ ਪੀੜ੍ਹੀ ਬਾਹਰ ਜਾਣ ਵੱਲ ਰੁਝੇਵਾਂ ਕਰ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹ ਪੰਜਾਬ ਵਿੱਚ ਰਹਿ ਕੇ ਕੁਛ ਨਵਾਂ ਕਰਨ, ਜਿਸ ਤਰ੍ਹਾਂ ਕਿ ਇਹ ਹਰ ਵਾਰ ਕੁਛ ਨਵਾਂ ਦਿਖਾਉਣ ਦੀ, ਤੇ ਜਿਸ ਤਰ੍ਹਾਂ ਤੁਸੀਂ ਇਹ ਦੇਖਿਆ, ਅਸੀਂ ਤੁਹਾਨੂੰ ਹਰ ਵਾਰ ਕੁਛ ਨਵਾਂ ਦਿਖਾਉਂਦੇ ਰਵਾਂਗੇ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ। ਸਾਡੇ ਚੈਨਲ ਨੂੰ ਲਾਈਕ, ਕਮੈਂਟ ਔਰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਸਤਿ ਸ਼੍ਰੀ ਅਕਾਲ ਜੀ।